ਪੰਜਾਬੀ ਗਾਇਕ Rajvir Jawanda ਦੀ ਸਿਹਤ ਨੂੰ ਲੈ ਕੇ ਇੱਕ ਬਹੁਤ ਵੱਡਾ ਅਪਡੇਟ ਸਾਹਮਣੇ ਆ ਰਿਹਾ ਹੈ। ਇੱਕ ਨਵੀਂ ਮੈਡੀਕਲ ਰਿਪੋਰਟ ਆਈ ਹੈ। ਇਸ ਮੈਡੀਕਲ ਰਿਪੋਰਟ ਨੇ ਜਵੰਦਾ ਦੇ ਚਾਹਣ ਵਾਲਿਆਂ ਦੀ ਚਿੰਤਾ ਵੀ ਵਧਾ ਦਿੱਤੀ ਹੈ। ਚਿੰਤਾ ਦੀ ਗੱਲ ਇਹ ਹੈ ਕਿਉਂਕਿ ਜਿਸ ਤਰੀਕੇ ਦੇ ਨਾਲ ਪਿਛਲੇ ਦੋ ਦਿਨਾਂ ਤੋਂ ਕਿਹਾ ਜਾ ਰਿਹਾ ਸੀ ਕਿ ਸਿਹਤ ਵਿੱਚ ਕਾਫੀ ਸੁਧਾਰ ਹੋ ਰਿਹਾ ਹੈ, ਸੁਧਾਰ ਹੋ ਰਿਹਾ ਹੈ, ਲੇਕਿਨ ਉਹ ਬਹੁਤ ਜ਼ਿਆਦਾ ਨਹੀਂ ਹੈ, ਜਿੰਨਾ ਹੋਣਾ ਚਾਹੀਦਾ ਹੈ ਓਨਾ ਨਹੀਂ ਹੋ ਰਿਹਾ। ਇਸੇ ਕਰਕੇ ਅਸੀਂ ਕਹਿ ਰਹੇ ਹਾਂ ਕਿ ਜੋ ਤਾਜ਼ਾ ਮੈਡੀਕਲ ਰਿਪੋਰਟ ਆਈ ਹੈ, ਜੋ ਤਾਜ਼ਾ ਬਿਆਨ ਆਇਆ fortishospital ਦਾ, ਉਸਨੇ Rajvir Jawanda ਦੇ ਚਾਹਣ ਵਾਲਿਆਂ ਦੀ ਚਿੰਤਾ ਵਧਾ ਦਿੱਤੀ ਹੈ। ਸੱਟਾਂ ਕਾਫੀ ਜ਼ਿਆਦਾ ਗੰਭੀਰ ਲੱਗੀਆਂ ਹੋਈਆਂ ਨੇ। ਜੋ ਲੇਟੈਸਟ ਐਮ ਆਰ ਆਈ ਜੋ ਰਿਪੋਰਟ ਆਈ ਹੈ, ਉਸਨੇ ਤਾਂ ਚਿੰਤਾ ਹੋਰ ਵੀ ਵਧਾ ਦਿੱਤੀ ਹੈ। ਜੋ ਦਿਮਾਗ ਦੀ ਐਮ ਆਰ ਆਈ ਆਈ ਹੈ, ਉਸ ਦੇ ਵਿੱਚ ਇਹ ਹੈ ਕਿ ਦਿਮਾਗ ਜਿੰਨੀ ਤੇਜ਼ੀ ਦੇ ਨਾਲ ਕੰਮ ਕਰਨਾ ਚਾਹੀਦਾ ਹੈ, ਉਨੀ ਤੇਜ਼ੀ ਦੇ ਨਾਲ ਕੰਮ ਨਹੀਂ ਕਰ ਰਿਹਾ, ਉਨੀ ਜ਼ਿਆਦਾ ਹਲਚਲ ਦਿਮਾਗ ਦੇ ਵਿੱਚ ਨਹੀਂ ਹੋ ਰਹੀ। ਉਸ ਤੋਂ ਵੀ ਵੱਡੀ ਗੱਲ, ਰੀੜ੍ਹ ਦੀ ਹੱਡੀ ਕਾਫੀ ਜ਼ਿਆਦਾ ਡੈਮੇਜ ਉਹ ਹੋ ਚੁੱਕੀ ਹੈ। ਇਹ ਵੀ ਹੋ ਸਕਦਾ ਹੈ ਕਿ ਇੱਕ ਤੋਂ ਵੱਧ ਥਾਂ ਤੋਂ ਰੀੜ੍ਹ ਦੀ ਹੱਡੀ ਡੈਮੇਜ ਹੋਈ ਹੋਵੇ, ਇਸੇ ਕਰਕੇ ਹਿਲਜੁਲ ਬਿਲਕੁਲ ਵੀ ਨਹੀਂ ਹੋ ਰਹੀ ਸਰੀਰ ਦੇ ਵਿੱਚ। ਚਾਰੇ ਲਿੰਬਸ ਦੋ, ਯਾਨੀ ਕਿ ਦੋਵੇਂ ਹੱਥ ਤੇ ਦੋਵੇਂ ਪੈਰ, ਇਹਨਾਂ ਦੇ ਵਿੱਚ ਬਿਲਕੁਲ ਵੀ ਹਲਚਲ ਹਲੇ ਤੱਕ ਨਹੀਂ ਹੋ ਰਹੀ। ਇਸੇ ਕਰਕੇ ਅਸੀਂ ਕਹਿ ਰਹੇ ਹਾਂ ਕਿ ਜੋ ਲੇਟੈਸਟ ਰਿਪੋਰਟ ਆਈ ਹੈ, ਉਹ ਚਾਹਣ ਵਾਲਿਆਂ ਦੀ ਚਿੰਤਾ ਵਧਾ ਰਹੀ ਹੈ ਲਗਾਤਾਰ। ਹਾਲਾਂਕਿ ਜੋ ਚਾਹਣ ਵਾਲੇ ਨੇ ਅਰਦਾਸਾਂ ਵੀ ਕਰ ਰਹੇ ਨੇ ਪ੍ਰਮਾਤਮਾ ਦੇ ਅੱਗੇ, ਵਾਹਿਗੁਰੂ ਦੇ ਅੱਗੇ ਕਿ ਛੇਤੀ ਤੋਂ ਛੇਤੀ Rajvir Jawanda ਦੀ ਸਿਹਤ ਵਿੱਚ ਸੁਧਾਰ ਹੋਵੇ, ਲੇਕਿਨ ਇਹ ਗੱਲ ਵੀ ਕਹਿੰਦੇ ਨੇ ਕਿ ਜਿੱਥੇ ਦਵਾ ਕੰਮ ਨਹੀਂ ਕਰਦੀ, ਉੱਥੇ ਦੁਆ ਕੰਮ ਕਰਦੀ ਹੈ। ਇਸੇ ਲਈ ਜਿਹੜੇ ਲੋਕ Rajvir Jawanda ਨੂੰ ਮਿਲ ਕੇ ਆ ਰਹੇ ਨੇ, ਡਾਕਟਰਾਂ ਨੂੰ ਮਿਲ ਰਹੇ ਨੇ, ਪਰਿਵਾਰ ਨੂੰ ਮਿਲ ਰਹੇ ਨੇ, ਉਹ ਇਹੀ ਗੱਲ ਕਹਿ ਰਹੇ ਨੇ ਕਿ ਇਸ ਵਕਤ ਦਵਾਈ ਦੇ ਨਾਲ ਨਾਲ ਲੋਕਾਂ ਦੀ ਦੁਆ ਦੀ ਵੀ ਲੋੜ ਹੈ। ਦੁਆ ਕਰੋ ਕਿ ਰਾਜਵੀਰ ਬਹੁਤ ਛੇਤੀ ਠੀਕ ਹੋ ਜਾਵੇ ਤੇ ਦੁਬਾਰਾ ਫਿਰ ਤੋਂ ਲੋਕਾਂ ਦਾ ਮਨੋਰੰਜਨ ਕਰੇ। ਜਿਸ ਤਰੀਕੇ ਦੇ ਨਾਲ ਗੀਤਾਂ ਦੇ ਵਿੱਚ ਜਾਂ ਫਿਲਮਾਂ ਦੇ ਵਿੱਚ ਅਦਾਕਾਰੀ ਦੇ ਨਾਲ ਜਾਂ ਫਿਰ ਜਿਸ ਤਰੀਕੇ ਦੀਆਂ ਸੋਸ਼ਲ ਮੀਡੀਆ ਦੇ ਉੱਤੇ ਵੀਡੀਓਜ਼ ਪਾਉਂਦੇ ਨੇ, ਤਾਂ ਲੋਕ ਇੱਕ ਵਾਰ ਫਿਰ ਤੋਂ ਉਹਨਾਂ ਨੂੰ ਦੇਖ ਕੇ ਉਹਨਾਂ ਦੇ ਚਿਹਰੇ ਦੇ ਉੱਤੇ ਮੁਸਕਰਾਹਟ ਆਵੇ, ਇਸ ਤਰੀਕੇ ਦੀਆਂ ਦਲੀਲਾਂ ਦਿੱਤੀਆਂ ਜਾ ਰਹੀਆਂ ਨੇ ਜੋ ਉਹਨਾਂ ਦੇ ਚਾਹਣ ਵਾਲੇ ਨੇ ਕਿ ਛੇਤੀ ਤੋਂ ਛੇਤੀ ਠੀਕ ਹੋ ਜਾਣ, ਇਹੀ ਅਰਦਾਸ ਕਰ ਰਹੇ ਨੇ। ਔਰ ਆਹ ਤਸਵੀਰਾਂ ਵੀ ਇਸ ਵਕਤ ਅਸੀਂ ਤੁਹਾਨੂੰ ਦਿਖਾ ਰਹੇ ਹਾਂ Rajvir Jawanda ਦੀਆਂ, ਤੇ ਉਸ ਥਾਂ ਦੀਆਂ ਵੀ ਤਸਵੀਰਾਂ ਦੇਖ ਲਓ ਜਿਸ ਥਾਂ ਦੇ ਉੱਤੇ ਬੀਤੇ ਸ਼ਨੀਵਾਰ ਨੂੰ ਸਤਾਈ ਤਰੀਕ ਨੂੰ, ਸਤਾਈ ਸਤੰਬਰ ਨੂੰ ਹਾਦਸੇ ਦਾ ਸ਼ਿਕਾਰ ਹੋ ਗਏ ਸੀ। ਉਹ ਸ਼ਿਮਲਾ ਜਾ ਰਹੇ ਸੀ ਔਰ ਬੱਦੀ ਦੇ ਨਜ਼ਦੀਕ ਜੋ ਅਵਾਰਾ ਪਸ਼ੂ ਆਪਸ ਦੇ ਵਿੱਚ ਲੜ ਰਹੇ ਸੀ, ਉਹਨਾਂ ਦੇ ਨਾਲ Rajvir Jawanda ਦੀ ਬਾਈਕ ਟਕਰਾ ਜਾਂਦੀ ਹੈ ਤੇ ਉਸ ਤੋਂ ਬਾਅਦ ਜ਼ੋਰਦਾਰ ਟੱਕਰ ਉਹਨਾਂ ਦੀ ਜ਼ਮੀਨ ਦੇ ਨਾਲ ਹੁੰਦੀ ਹੈ। ਤੇ ਜਦੋਂ ਹਾਦਸਾ ਹੁੰਦਾ ਹੈ, ਪਹਿਲਾਂ ਤਾਂ ਕੁਝ ਲੋਕ ਮੌਕੇ ਤੇ ਹੀ ਉਹਨਾਂ ਦੀ ਹੈਲਪ ਕਰਦੇ ਨੇ, ਉਠਾਉਣ ਦੀ ਕੋਸ਼ਿਸ਼ ਕਰਦੇ ਨੇ, ਪਾਣੀ ਵਗੈਰਾ ਪਿਲਾਉਣ ਦੀ ਕੋਸ਼ਿਸ਼ ਕਰਦੇ ਨੇ, ਪਰ ਜਦ ਦੇਖਦੇ ਨੇ ਕਿ ਇਹ ਸ਼ਖਸ ਆਪਣੀ ਸੁੱਧ-ਬੁੱਧ ਖੋ ਚੁੱਕਿਆ, ਕਿਉਂਕਿ ਕਿਸੇ ਨੂੰ ਨਹੀਂ ਪਤਾ ਸੀ ਕਿ ਇਹ ਪੰਜਾਬ ਦਾ ਇੱਕ ਵੱਡਾ ਗਾਇਕ ਹੈ, ਕਿਸੇ ਨੂੰ ਵੀ ਨਹੀਂ ਪਤਾ ਸੀ, ਉਦੋਂ ਤੱਕ ਆਪਣੇ ਵੱਲੋਂ ਹੀ ਕੋਸ਼ਿਸ਼ਾਂ ਕਰਦੇ ਨੇ। ਲੇਕਿਨ ਹੌਲੀ ਹੌਲੀ ਫਿਰ ਜਿਵੇਂ ਪਤਾ ਚੱਲਦਾ, ਫਿਰ ਹੋਰ ਸਰਗਰਮੀਆਂ ਵੀ ਵੱਧ ਜਾਂਦੀਆਂ ਨੇ ਕਿ ਛੇਤੀ ਤੋਂ ਛੇਤੀ ਹਸਪਤਾਲ ਲਿਜਾਇਆ ਜਾਵੇ। ਪਹਿਲਾਂ ਇੱਕ ਨਜ਼ਦੀਕੀ ਹਸਪਤਾਲ ਲਿਜਾਇਆ ਜਾਂਦਾ, ਸ਼ੁਰੂਆਤੀ ਏਡ ਦਿੱਤੀ ਜਾਂਦੀ ਹੈ, ਉਸ ਤੋਂ ਬਾਅਦ ਇੱਕ ਵੱਡੇ ਹਸਪਤਾਲ 'ਚ ਰੈਫਰ ਕੀਤਾ ਜਾਂਦਾ ਹੈ ਤੇ ਅੱਗੇ ਅੱਗੇ ਰੈਫਰ ਕਰਨ ਤੋਂ ਬਾਅਦ ਆਖਿਰ ਦੇ ਵਿੱਚ ਫੋਰਟਿਸ ਹਸਪਤਾਲ ਸ਼ਨੀਵਾਰ ਨੂੰ ਇੱਕ ਵੱਜ ਕੇ ਪੰਤਾਲੀ ਮਿੰਟ ਤੇ ਲਿਆਂਦਾ ਜਾਂਦਾ ਹੈ। ਔਰ ਜਿਸ ਵੇਲੇ ਹਸਪਤਾਲ ਫੋਰਟਿਸ ਦੇ ਵਿੱਚ ਦਾਖਲ ਕਰਾਇਆ ਜਾਂਦਾ ਹੈ, ਉਸ ਤੋਂ ਪਹਿਲਾਂ ਹੀ Rajvir Jawanda ਨੂੰ ਇੱਕ ਵਾਰ ਹਾਰਟ ਅਟੈਕ ਵੀ ਆ ਚੁੱਕਿਆ ਸੀ, ਲੇਕਿਨ ਡਾਕਟਰਾਂ ਦੀ ਟੀਮ ਨੇ ਜਿਸ ਤਰੀਕੇ ਨਾਲ ਪਹਿਲਾਂ ਫਸਟ ਏਡ ਦਿੱਤਾ ਤੇ ਉਸ ਤੋਂ ਬਾਅਦ ਐਮਰਜੈਂਸੀ ਦੇ ਵਿੱਚ ਉਹਨਾਂ ਨੂੰ ਦਾਖਲ ਕੀਤਾ।
ਤਾਂ ਉਹਨਾਂ ਦੀ ਸਿਹਤ ਨੂੰ ਸਥਿਰ ਕਰਨ ਦੀ ਕੋਸ਼ਿਸ਼ ਕੀਤੀ। ਉਹੀ ਕੋਸ਼ਿਸ਼ ਅੱਜ ਵੀ ਜਾਰੀ ਹੈ। ਲਗਾਤਾਰ ਤਿੰਨ ਦਿਨਾਂ ਬਾਅਦ ਵੀ ਅਰਦਾਸਾਂ ਦਾ ਦੌਰ ਵੀ ਜਾਰੀ ਹੈ ਤੇ ਨਾਲ ਦੀ ਨਾਲ ਮੈਡੀਕਲ ਏਡ ਵੀ ਦਿੱਤੀ ਜਾ ਰਹੀ ਹੈ। ਔਰ ਹੋਰ ਵੱਡੀ ਗੱਲ ਮੈਡੀਕਲ ਰਿਪੋਰਟ 'ਚ ਇਹ ਵੀ ਦੱਸੀ ਗਈ ਹੈ ਕਿ ਆਉਣ ਵਾਲੇ ਹਲੇ ਕਈ ਦਿਨ ਮੈਡੀਕਲ ਸਪੋਰਟ ਦੀ ਉਹਨਾਂ ਨੂੰ ਕਾਫੀ ਜ਼ਿਆਦਾ ਜ਼ਰੂਰਤ ਹੋਵੇਗੀ। ਵੈਂਟੀਲੇਟਰ ਸਪੋਰਟ ਦੇ ਉੱਤੇ ਹੀ ਰਹਿਣਗੇ, ਕਿਉਂਕਿ ਪਿਛਲੇ ਕਈ ਦਿਨਾਂ ਤੋਂ ਵੈਂਟੀਲੇਟਰ ਸਪੋਰਟ ਤੇ ਨੇ। ਪਰ ਵਿੱਚ ਇਹ ਵੀ ਖਬਰ ਆਈਆਂ ਸੀ ਕਿ ਆਪਣੇ ਤੌਰ ਦੇ ਉੱਤੇ ਹੀ ਸਰੀਰ ਰਿਸਪੌਂਡ ਕਰ ਰਿਹਾ ਹੈ ਔਰ ਆਪਣੇ ਤੌਰ ਤੇ ਸਾਹ ਵਗੈਰਾ ਲੈ ਰਹੇ ਨੇ, ਪਰ ਐਸਾ ਨਹੀਂ ਹੈ, ਆਪਣੇ ਤੌਰ ਤੇ ਨਹੀਂ, ਉਹਨਾਂ ਨੂੰ ਵੈਂਟੀਲੇਟਰ ਸਪੋਰਟ ਤੇ ਰੱਖਿਆ ਗਿਆ। ਔਰ ਡਾਕਟਰਾਂ ਦਾ ਕਹਿਣਾ ਹੈ ਕਿ ਅਗਲੇ ਕੁਝ ਦਿਨ ਵੀ ਉਹਨਾਂ ਨੂੰ ਵੈਂਟੀਲੇਟਰ ਸਪੋਰਟ ਦੇ ਉੱਤੇ ਹਲੇ ਰਹਿਣਾ ਪੈ ਸਕਦਾ ਹੈ, ਕਿਉਂਕਿ ਸਿਰ ਦੇ ਵਿੱਚ ਸਭ ਤੋਂ ਇੰਪੋਰਟੈਂਟ ਔਰ ਕਰੂਸ਼ੀਅਲ ਚੀਜ਼ ਇਹ ਹੈ ਕਿ ਸਿਰ ਦੇ ਵਿੱਚ, ਬ੍ਰੇਨ ਦੇ ਵਿੱਚ, ਦਿਮਾਗ ਦੇ ਵਿੱਚ ਕਾਫੀ ਜ਼ਿਆਦਾ ਉਹਨਾਂ ਦੇ ਸੱਟਾਂ ਵੱਜੀਆਂ ਨੇ। ਐਮ ਆਰ ਆਈ ਜਿਹੜੀ ਅੱਜ ਰਿਪੋਰਟ ਆਈ ਹੈ, ਉਸੇ ਨੇ ਚਿੰਤਾ ਵਧਾਈ ਹੈ ਕਿ ਹਲਚਲ ਹੋ ਰਹੀ ਹੈ, ਬਹੁਤ ਜ਼ਿਆਦਾ ਨਹੀਂ ਹੋ ਰਹੀ ਜਿੰਨੀ ਹੋਣੀ ਚਾਹੀਦੀ ਸੀ। ਔਰ ਜਿਸ ਤਰੀਕੇ ਨਾਲ ਇੱਕ ਮੈਡੀਕਲ ਟਰਮਸ ਹੁੰਦੀਆਂ ਨੇ, ਕੁਝ ਜਿਵੇਂ ਸਮਾਂ ਬੀਤਦਾ ਹੈ ਤਾਂ ਹੌਲੀ ਹੌਲੀ ਜਿਹੜਾ ਪੋਜ਼ਿਟਿਵ ਰਿਸਪੌਂਸ ਆਣਾ ਸ਼ੁਰੂ ਹੁੰਦਾ, ਉਹ ਨਹੀਂ ਆ ਰਿਹਾ। ਸਭ ਤੋਂ ਜ਼ਰੂਰੀ ਗੱਲ ਹੈ ਕਿ ਜੋ ਪੋਜ਼ਿਟਿਵ ਰਿਸਪੌਂਸ ਤਿੰਨ ਦਿਨਾਂ ਬਾਅਦ ਆਣਾ ਚਾਹੀਦਾ ਸੀ, ਉਹ ਨਹੀਂ ਆ ਰਿਹਾ, ਹੌਲੀ ਹੌਲੀ ਆ ਰਿਹਾ ਹੈ। ਪਰ ਉਮੀਦ ਅਸੀਂ ਇਹੀ ਕਰਦੇ ਆ ਕਿ ਭਾਵੇਂ ਦੇਰ ਨਾਲ ਹੀ ਸਹੀ, ਬਹੁਤ ਛੇਤੀ ਆਉਣ ਵਾਲੇ ਸਮੇਂ ਦੇ ਵਿੱਚ Rajvir Jawanda ਠੀਕ ਹੋ ਜਾਣਗੇ। ਔਰ ਆਹ ਤਸਵੀਰਾਂ ਤੁਸੀਂ ਦੇਖ ਲਓ ਕੀ ਕੁਝ ਕਿਹਾ fortishospital ਨੇ, ਇਹ ਤੁਹਾਨੂੰ ਗ੍ਰਾਫਿਕਸ ਦੇ ਜ਼ਰੀਏ ਵੀ ਅਸੀਂ ਦੱਸ ਰਹੇ ਹਾਂ। ਡਾਕਟਰਾਂ ਦੇ ਸੀਨੀਅਰ ਟੀਮਾਂ ਇਲਾਜ ਕਰ ਰਹੀਆਂ ਨੇ। Rajvir Jawanda ਅਜੇ ਵੀ ਨਾਜ਼ੁਕ ਹਾਲਤ ਵਿੱਚ ਨੇ, ਉਹਨਾਂ ਦੀ ਸਿਹਤ ਹਾਲੇ ਵੀ ਨਾਸਾਜ਼ ਹੈ। ਕੋਸ਼ਿਸ਼ਾਂ ਨੇ ਕਿ ਛੇਤੀ ਤੋਂ ਛੇਤੀ ਠੀਕ ਹੋ ਜਾਣ Rajvir Jawanda. ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ ਇਹ ਲੇਟੈਸਟ ਅਪਡੇਟ ਹੁਣ ਨਿਕਲ ਕੇ ਸਾਹਮਣੇ ਆ ਰਿਹਾ ਹੈ। ਐਮ ਆਰ ਆਈ ਸਕੈਨ ਦੇ ਵਿੱਚ ਬ੍ਰੇਨ ਦੇ ਵਿੱਚ ਆਈਆਂ ਨੇ ਗੰਭੀਰ ਸੱਟਾਂ, ਜੋ ਕਿ ਚਿੰਤਾ ਵਧਾ ਰਹੀਆਂ ਨੇ। ਬ੍ਰੇਨ ਦੇ ਵਿੱਚ ਕੋਈ ਹਲਚਲ ਫਿਲਹਾਲ ਨਹੀਂ ਹੋ ਰਹੀ, ਜਿੰਨੀ ਜ਼ਰੂਰੀ ਹੈ ਉਹ ਨਹੀਂ ਹੋ ਰਹੀ ਹੈਗੀ, ਇਸੇ ਕਰਕੇ ਚਿੰਤਾ। ਵੈਂਟੀਲੇਟਰ ਸਪੋਰਟ ਤੇ ਨੇ Rajvir Jawanda ਤੇ ਆਉਣ ਵਾਲੇ ਵੀ ਕੁਝ ਸਮੇਂ ਦੇ ਵਿੱਚ ਉਹਨਾਂ ਨੂੰ ਵੈਂਟੀਲੇਟਰ ਸਪੋਰਟ ਤੇ ਰਹਿਣਾ ਪਊਗਾ। ਡਾਕਟਰਾਂ ਦੀਆਂ ਸੀਨੀਅਰ ਟੀਮਾਂ ਔਰ ਮਾਹਰ ਟੀਮਾਂ ਨੇ ਜਿਹੜੀਆਂ ਸਪੈਸ਼ਲੀ ਨਿਊਰੋ ਦੇ ਡਾਕਟਰ ਨੇ, ਉਹਨਾਂ ਦੀ ਸਿਹਤ ਦੇ ਉੱਤੇ ਨਜ਼ਰ ਬਣਾਏ ਹੋਏ ਨੇ। ਔਰ ਤੁਹਾਨੂੰ ਇਹ ਤਸਵੀਰਾਂ ਹੁਣ ਅਸੀਂ ਦਿਖਾ ਰਹੇ ਹਾਂ Rajvir Jawanda ਦੀਆਂ, ਜਿਸ ਥਾਂ ਦੇ ਉੱਤੇ ਉਹਨਾਂ ਦਾ ਹਾਦਸਾ ਵੀ ਹੋਇਆ ਸੀ Rajvir Jawanda ਦਾ। ਇਹ ਉਹਨਾਂ ਦੀ ਮੋਟਰਸਾਈਕਲ ਹੈ, ਮੋਟਰਸਾਈਕਲ B M W ਦੀ ਆਰ ਤੇਰਾਂ ਸੌ G S, ਤੇਰਾਂ ਸੌ ਸੀਸੀ ਦਾ ਪਾਵਰਫੁਲ ਇੰਜਨ ਔਰ ਸੁਪਰ ਪਾਵਰਫੁਲ ਮਸ਼ੀਨ ਹੈ। ਹਰ ਬੰਦੇ ਲਈ ਹੈਂਡਲ ਕਰਨਾ ਸੌਖਾ ਨਹੀਂ ਹੁੰਦਾ। ਇਸ ਸੁਪਰ ਬਾਈਕ ਦੇ ਉੱਤੇ ਟਰੈਵਲ ਕਰ ਰਹੇ ਸੀ ਔਰ ਸ਼ੌਂਕੀ ਵੀ ਨੇ ਬਾਈਕਿੰਗ ਦੇ, ਤੇ ਬੀਤੇ ਦਿਨ ਵੀ ਯਾਨੀ ਕਿ ਸਤਾਈ ਨਵੰਬਰ ਸਤਾਈ ਸਤੰਬਰ ਨੂੰ ਜਿਸ ਵੇਲੇ ਉਹ ਬੱਦੀ ਦੇ ਨਜ਼ਦੀਕ ਸੀ, ਸ਼ਿਮਲਾ ਜਾ ਰਹੇ ਸੀ, ਤਾਂ ਉਹ ਹਾਦਸੇ ਦਾ ਸ਼ਿਕਾਰ ਹੋ ਜਾਂਦੇ ਨੇ। ਔਰ ਉਹ ਹਾਦਸਾ ਸ਼ਾਇਦ ਇੱਕ ਐਸਾ ਹਾਦਸਾ ਕਿ ਜਦੋਂ Rajvir Jawanda, ਸੀ ਉਮੀਦ ਕਰਦੇ ਠੀਕ ਹੋ ਕੇ ਵਾਪਸ ਵੀ ਆ ਜਾਣਗੇ, ਪਰ ਉਹ ਹਾਦਸੇ ਨੂੰ ਸ਼ਾਇਦ ਕਦੇ ਨਹੀਂ ਭੁੱਲ ਪਾਣਗੇ। ਸਰਕਾਰਾਂ ਵੀ ਟੈਕਸ ਤਾਂ ਜ਼ਰੂਰ ਲੈਂਦੀਆਂ ਨੇ, ਕਾਊ ਸੈਸ ਦੇ ਨਾਮ ਤੇ ਲੈਂਦੀਆਂ ਨੇ, ਹੋਰ ਸਿਕਿਉਰਿਟੀ ਦੇ ਨਾਮ ਤੇ ਲੈਂਦੀਆਂ ਨੇ, ਡਿਵੈਲਪਮੈਂਟ ਦੇ ਨਾਮ ਤੇ ਲੈਂਦੀਆਂ ਨੇ, ਪਰ ਜਿਸ ਤਰੀਕੇ ਦੇ ਨਾਲ ਸੜਕਾਂ ਦੇ ਉੱਤੇ ਅਵਾਰਾ ਪਸ਼ੂ ਲੋਕਾਂ ਦੀ ਜਾਨ ਦੇ ਦੁਸ਼ਮਣ ਬਣੇ ਹੋਏ ਨੇ, ਉਹ ਸਰਕਾਰਾਂ ਤੇ ਵੀ ਸਵਾਲੀਆ ਨਿਸ਼ਾਨ ਲਗਾ ਰਹੇ ਨੇ। ਔਰ ਕਿਤੇ ਨਾ ਕਿਤੇ ਸਵਾਲ ਸਰਕਾਰਾਂ ਤੋਂ ਵੀ ਪੁੱਛਿਆ ਜਾਣਾ ਲਾਜ਼ਮੀ ਹੈ, ਪੁੱਛਿਆ ਜਾਣਾ ਚਾਹੀਦਾ ਹੈ। ਤੇ ਫਿਲਹਾਲ ਕਿਉਂਕਿ ਇੱਕ ਨੌਜਵਾਨ, ਪੰਜਾਬ ਦਾ ਉਹ ਨੌਜਵਾਨ ਜੋ ਕਿ ਜ਼ਿੰਦਗੀ ਔਰ ਮੌਤ ਦੀ ਜੰਗ ਲੜ ਰਿਹਾ ਹੈ, fortishospital ਦੇ ਵਿੱਚ ਦੁਆਵਾਂ ਦਾ ਵੀ ਦੌਰ ਜਾਰੀ ਹੈ ਔਰ ਚਾਰ ਦਿਨਾਂ ਤੋਂ ਡਾਕਟਰਾਂ ਦੀਆਂ ਟੀਮਾਂ ਵੀ ਲੱਗੀਆਂ ਹੋਈਆਂ ਨੇ ਲਗਾਤਾਰ ਕਿ Rajvir Jawanda ਠੀਕ ਹੋ ਜਾਣ।
ਔਰ ਜਾਂਦੇ ਜਾਂਦੇ ਇੱਕ ਵਾਰ ਤੁਹਾਨੂੰ ਫਿਰ ਤੋਂ ਅਸੀਂ ਦੱਸ ਦਿੰਦੇ ਹਾਂ ਕਿ ਲੇਟੈਸਟ ਰਿਪੋਰਟ ਕੀ ਹੈ। Rajvir Jawanda ਦੀ ਜੋ ਲੇਟੈਸਟ ਮੈਡੀਕਲ ਰਿਪੋਰਟ ਹੈ, ਉਸਨੇ ਕਿਉਂ ਚਿੰਤਾ ਵਧਾਈ ਹੋਈ ਹੈ। ਚਿੰਤਾ ਦੀ ਗੱਲ ਇਹੀ ਹੈ ਕਿ Rajvir Jawanda ਜਿਸ ਤਰੀਕੇ ਦੇ ਨਾਲ ਸਤਾਈ ਸਤੰਬਰ ਨੂੰ ਹਾਦਸੇ ਦੇ ਵਿੱਚ ਜ਼ਖਮੀ ਹੋ ਗਏ ਸੀ, ਉਸ ਤੋਂ ਬਾਅਦ ਉਹ ਬੇਸੁੱਧ ਨੇ। ਉਹਨਾਂ ਦੇ ਸਰੀਰ ਦੇ ਵਿੱਚ ਉਨੀ ਜ਼ਿਆਦਾ ਹਲਚਲ ਨਹੀਂ ਹੈ ਜਿੰਨੀ ਹੋਣੀ ਚਾਹੀਦੀ ਸੀ। ਕੁਝ ਸਮਾਂ ਪਹਿਲਾਂ ਇੱਕ ਲੇਟੈਸਟ ਰਿਪੋਰਟ ਆਈ ਹੈ, ਐਮ ਆਰ I report. ਜਦੋਂ ਦਿਮਾਗ ਦੀ ਐਮ ਆਰ I ਕੀਤੀ ਗਈ ਤਾਂ ਦਿਮਾਗ ਦੇ ਵਿੱਚ ਹਲਚਲ ਨਹੀਂ ਹੋ ਰਹੀ। ਚਾਰੇ ਲਿੰਬਸ, ਯਾਨੀ ਕਿ ਦੋਵੇਂ ਹੱਥ, ਦੋਵੇਂ ਪੈਰ ਬਿਲਕੁਲ ਇੱਕ ਤਰੀਕੇ ਦੇ ਨਾਲ ਉਹ ਹਿਲਾ ਨਹੀਂ ਰਹੇ, ਸੁੰਨ ਪਏ ਨੇ, ਡੈੱਡ ਪਏ ਨੇ। ਡੈੱਡ ਦਾ ਮਤਲਬ ਇਹ ਨਹੀਂ ਕਿ ਮਰ ਚੁੱਕੇ ਨੇ, ਲੇਕਿਨ ਉਹਨਾਂ ਦੇ ਵਿੱਚ ਹਲਚਲ ਨਹੀਂ ਹੋ ਰਹੀ। ਮੈਡੀਕਲ ਕੰਡੀਸ਼ਨ 'ਚ ਉਸ ਨੂੰ ਡੈੱਡ ਕਿਹਾ ਜਾਂਦਾ ਕਿ ਹਲਚਲ ਨਹੀਂ ਹੋ ਰਹੀ। ਖੂਨ ਦਾ ਦੌਰਾ ਹਾਲਾਂਕਿ ਜਾਰੀ ਹੈ, ਲੇਕਿਨ ਹਲਚਲ ਨਹੀਂ ਹੋ ਰਹੀ, ਇਹ ਚਿੰਤਾ ਦਾ ਵਿਸ਼ਾ ਹੈ। ਔਰ ਦੂਸਰੀ ਚੀਜ਼ ਹੈਗੀ ਆ ਜੋ ਉਹਨਾਂ ਰੀੜ੍ਹ ਦੀ ਹੱਡੀ ਹੈ, ਉਹ ਕਾਫੀ ਜ਼ਿਆਦਾ ਡੈਮੇਜ ਹੈ। ਰੀੜ੍ਹ ਦੀ ਹੱਡੀ ਜਿਸ ਦੇ ਉੱਤੇ ਪੂਰੇ ਸਰੀਰ ਦਾ ਭਾਰ ਟਿਕਿਆ ਹੁੰਦਾ ਹੈ, ਸਿਰ, ਦਿਮਾਗ ਟਿਕਿਆ ਹੁੰਦਾ ਹੈ, ਉਸ ਦੇ ਵਿੱਚ ਵੀ ਕਾਫੀ ਜ਼ਿਆਦਾ ਸੱਟਾਂ ਵੱਜੀਆਂ ਨੇ। ਦੱਸਿਆ ਜਾ ਰਿਹਾ ਹੈ ਕਿ ਇੱਕ ਤੋਂ ਵੀ ਜ਼ਿਆਦਾ ਥਾਂ ਦੇ ਉੱਤੋਂ ਡੈਮੇਜ ਹੈ, ਲੇਕਿਨ ਦ- ਅਸੀਂ ਇਹ ਖਬਰਾਂ ਜੋ ਆ ਰਹੀਆਂ ਨੇ ਉਹ ਤੁਹਾਨੂੰ ਦੱਸ ਰਹੇ ਹਾਂ। ਅਸਲ 'ਚ ਕਿੰਨੀ ਜਗ੍ਹਾ ਤੋਂ ਕਿੱਥੋਂ ਕਿੱਥੋਂ ਡੈਮੇਜ ਆ, ਉਦੋਂ ਹੀ ਪਤਾ ਚੱਲੂ ਜੇਕਰ ਉਹਨਾਂ ਦੀ ਕੋਈ ਸਕੈਨ ਸਾਡੇ ਕੋਲ ਆ ਜਾਂਦੀ ਹੈ, ਮੀਡੀਆ ਦੇ ਵਿੱਚ ਆਉਂਦੀ ਹੈ, ਫੇਰ ਹੀ ਪਤਾ ਚੱਲੂ। ਲੇਕਿਨ ਜੋ ਅ, ਗੱਲਾਂ ਹੁਣ ਤੱਕ ਸਾਹਮਣੇ ਆ ਰਹੀਆਂ ਨੇ, ਪਰਿਵਾਰਕ ਮੈਂਬਰਾਂ ਨਾਲ ਗੱਲਾਂ ਹੋਈਆਂ ਨੇ ਜਾਂ ਜੋ ਉਹਨਾਂ ਦੇ ਸਹਿਯੋਗੀ ਨੇ ਇੰਡਸਟਰੀ ਦੇ, ਮਿਲ ਕੇ ਬਾਹਰ ਆ ਰਹੇ ਨੇ ਹਸਪਤਾਲ ਤੋਂ ਪਰਿਵਾਰਕ ਮੈਂਬਰਾਂ ਨੂੰ, ਡਾਕਟਰਾਂ ਨੂੰ, ਉਹ ਇਹ ਗੱਲਾਂ ਦੱਸ ਰਹੇ ਨੇ। ਔਰ ਬੀਤੇ ਦਿਨ ਇੱਕ ਫੋਟੋ ਵੀ ਵਾਇਰਲ ਹੋਈ ਸੀ ਜਿਸ ਦੇ ਵਿੱਚ ਦੱਸਿਆ ਜਾ ਰਿਹਾ ਕਿ Rajvir Jawanda ਦੀ ਅੱਖ ਦੇ ਵਿੱਚ ਹੰਝੂ ਆਇਆ ਸੀ, ਅੱਖ ਦੇ ਵਿੱਚ ਥੋੜੀ ਜਿਹੀ ਮੂਵਮੈਂਟ ਵੀ ਹੋਈ ਸੀ। ਇਸ ਗੱਲ ਨੇ ਇੱਕ ਕਿਤੇ ਨਾ ਕਿਤੇ ਆਸਰਾ ਜ਼ਰੂਰ ਦਿੱਤਾ ਸੀ ਕਿ ਰਾਜਵੀਰ ਬਹੁਤ ਛੇਤੀ ਠੀਕ ਹੋ ਜਾਣਗੇ, ਰਿਕਵਰ ਕਰਨਗੇ। ਲੇਕਿਨ ਜਿਹੜੀ ਹੁਣ ਰਿਪੋਰਟ ਹੈ ਉਸ ਨੇ ਇਹ ਗੱਲ ਦੀ ਚਿੰਤਾ ਜ਼ਰੂਰ ਵਧਾਈ ਹੈ ਕਿ ਸਿਰ ਦੇ ਵਿੱਚ ਗੰਭੀਰ ਸੱਟਾਂ ਨੇ, ਹਲਚਲ ਨਹੀਂ ਹੋ ਰਹੀ, ਬੋਡੀ ਦੇ ਵਿੱਚ ਹਲਚਲ ਨਹੀਂ ਹੋ ਰਹੀ, ਹੱਥਾਂ ਪੈਰਾਂ 'ਚ ਹਲਚਲ ਨਹੀਂ ਹੈ, ਰੀੜ੍ਹ ਦੀ ਹੱਡੀ ਦੇ ਵਿੱਚ ਕਾਫੀ ਜ਼ਿਆਦਾ ਗੰਭੀਰ ਸੱਟਾਂ ਵੱਜੀਆਂ ਨੇ।